ਆਹ ਦੇਖ ਲਓ ਚੋਰਾਂ ਦੀ ਕਰਤੂਤ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮੋਬਾਈਲ ਸਨੈਚਿੰਗ ਕਰਕੇ ਇੱਕ ਲੁਟੇਰਾ ਜਿਹੜਾ ਆ ਉਹ ਭੱਜ ਰਿਹਾ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਬਾਈਕ ਤੇ ਦੋ ਲੁਟੇਰੇ ਜਿਹੜੇ ਨੇ ਉਹ ਸਵਾਰ ਹੁੰਦੇ ਨੇ, ਤਾਂ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਰੌਲਾ ਪਾਇਆ ਜਾਂਦਾ ਆ, ਤਾਂ ਉਸ ਤੋਂ ਬਾਅਦ ਇੱਕ ਵਿਅਕਤੀ ਬੜੀ ਬਹਾਦਰੀ ਦੇ ਨਾਲ ਉਸ ਦੇ ਅੱਗੇ ਖੜਾ ਹੋ ਜਾਂਦਾ, ਉਹਨਾਂ ਦੀ ਬਾਈਕ ਦੇ ਅੱਗੇ, ਤਾਂ ਲੁਟੇਰਿਆਂ ਵੱਲੋਂ ਉਸ ਦੇ ਉੱਤੇ ਹੀ ਜਿਹੜੀ ਹੈ ਬਾਈਕ ਚੜ੍ਹਾ ਦਿੱਤੀ ਜਾਂਦੀ ਹੈ। ਤਾਂ ਇੰਨੇ 'ਚ ਦੋਨੇ ਲੁਟੇਰੇ ਜਿਹੜੇ ਉਹ ਡਿੱਗ ਪੈਂਦੇ ਨੇ, ਤਾਂ ਇੱਕ ਲੁਟੇਰਾ ਤਾਂ ਲੋਕਾਂ ਵੱਲੋਂ ਫੜ ਲਿੱਤਾ ਜਾਂਦਾ, ਤਾਂ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਤਾਂ ਲੋਕਾਂ ਵੱਲੋਂ ਉਸ ਨੂੰ ਦਰਖਤ ਦੇ ਨਾਲ ਬੰਨ੍ਹ ਕੇ ਉਸ ਦੀ ਪਹਿਲਾਂ ਛਿੱਤਰ ਪਰੇਡ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਇਲਾਕਾ ਨਿਵਾਸੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਜੀ ਪਨੋਰੀ ਗੇਟੋਂ ਤੇ ਆ ਗੁਰਦੁਆਰੇ ਕੋਲੇ ਆ ਕੇ ਤੇ ਮੈਂ ਘਰਦਿਆਂ ਨੂੰ ਫੋਨ ਲਾਉਂਦਾ ਪਿਆ ਸੀ।
ਕਿੱਥੋਂ ਦਾ ਵਾਕਿਆ ਹੈ?
ਇਹ ਆ ਪਨੋਰੀ ਗੇਟ ਗੁਰਦੁਆਰੇ ਕੋਲੇ, ਮਲਾਹ ਦੇ ਮਹੱਲੇ, ਹਾਂ ਧਰਮਕੋਟ ਦਾ ਜੀ।
ਅੱਛਾ, ਸਮਾਂ ਕਿੰਨੇ ਕੁ ਵਜੇ ਦਾ ਸੀ?
ਤੇ ਸਮਾਂ ਹੈਗਾ ਜੀ ਸਵਾ ਕੁ ਪੰਜ ਵਜੇ ਦਾ ਜੀ।
ਸਵਾ ਕੁ ਪੰਜ। ਤੁਸੀਂ ਉੱਧਰੋਂ ਇੱਧਰ ਨੂੰ ਆ ਰਹੇ ਸੀ?
ਹਾਂ, ਮੈਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਇੱਕ ਹਾਂ, ਪਿੱਛੋਂ ਦੀ ਆਏ ਹੌਲੀ ਕਿਤੇ ਨੇ ਜੀ।
ਠੀਕ ਹੈ। ਤੇ ਪਿੱਛੋਂ ਵੀ ਆਏ ਆ? ਫੋਨ ਸੁਣਦੇ ਹੋਗੇ?
ਮੈਂ ਫੋਨ ਕਰਦਾ ਹੁੰਦਾ ਸੀ।
ਠੀਕ ਹੈ। ਤੇ ਅੱਗ- ਅੱਗ- ਅੱਗੇ ਕੀ ਬਾਤ ਹੈ?
ਅੱਗੇ ਜੀ ਜਦੋਂ ਇਹਨਾਂ ਨੇ ਮੇਰਾ ਫੋਨ ਖੋਹ ਕੇ ਭੱਜ ਗਿਆ ਕਿ ਮੈਂ ਆਵਾਜ਼ ਦਿੱਤੀ ਤੇ ਅੱਗੇ ਮੁੰਡੇ ਖੜੇ ਸੀ ਦੋ, ਉਹਨਾਂ ਨੇ ਅੱਗੋਂ ਯਾਨੀ ਕਿ ਉਹਨਾਂ ਨੂੰ ਰੋਕ ਲਿਆ।
ਠੀਕ ਹੈ। ਠੀਕ ਹੈ।
ਇੱਕ ਮੁੰਡੇ ਦੀ ਲੱਤ ਫ੍ਰੈਕਚਰ ਹੋ ਗਈ, ਉਹਦਾ ਨਾਮ ਬੂਰਾ ਬਾਈ ਜਿਮ ਦਾ ਮੁਕਮ, ਹਾਂ ਮੁਕੰਦ ਸਿੰਘ ਜੀ।
ਮਕਾਨ ਸਿੰਘ। ਠੀਕ।
ਇਹ ਕਿੱਥੇ ਘਣ ਕੇ ਕਾਬੂ ਕਰ ਲਏ?
ਇਹ ਇੱਥੇ ਆ ਕੇ ਜੀ ਕਾਲੂ ਗੁਆੜ ਦੇ ਮੋੜ ਤੇ, ਬਾਬਾ ਦੁੱਲੇ ਸ਼ਾਹ ਮੋੜ ਤੇ।
ਠੀਕ ਹੈ। ਲੱਤ ਜੀ ਦੀ ਕਿੰਨੀ ਫ੍ਰੈਕਚਰ ਹੋ ਗਈ?
ਲੱਤ ਬਾਹ ਫ੍ਰੈਕਚਰ ਹੋ ਗਈ ਜੀ ਉਹਦੀ ਲੱਤ, ਯਾਨੀ ਕਿ ਉਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ ਹੁਣ।
ਅੱਛਾ। ਚੋਰ ਕਾਬੂ ਕਰਕੇ ਥਾਣੇ ਦੇ ਸੀਗੇ, ਕਿੰਨੇ ਕੁ ਭੱਜ ਗਏ?
ਉਹ ਥਾਣੇ ਲੈ ਗਏ, ਪੁਲਿਸ ਵਾਲੇ ਲੈ ਗਏ ਜੀ ਉਹ।
ਅੱਛਾ।
ਇੱਕ ਇਹਨਾਂ ਕਾਬੂ ਕਰ ਲਿਆ, ਇੱਕ ਭੱਜ ਗਿਆ ਉਸੇ ਵੇਲੇ ਉਤਰ ਕੇ।
ਠੀਕ ਹੈ, ਤੁਹਾਡਾ ਮੋਬਾਈਲ ਮਿਲ ਗਿਆ?
ਹਾਂਜੀ, ਫੋਨ ਮਿਲ ਗਿਆ ਜੀ।
ਮੋਬਾਈਲ ਮਤਲਬ ਉਹਦੀ ਬਦੌਲਤ ਹੀ ਮਿਲਿਆ, ਮਕੰਦ ਸਿੰਘ ਜੀ ਜਿਹਨੇ ਅੱਗੋਂ ਫੜੇ।
ਹਾਂਜੀ ਹਾਂਜੀ, ਮੁਹੰਮਦ ਸਿੰਘ ਸੀ, ਇੱਕ ਮੁੰਡਾ ਸੋਨੂ ਸੀ, ਦੋਨਾਂ ਨੇ ਇਹਨਾਂ ਨੂੰ ਘੇਰਾ ਪਾ ਲਿਆ। ਹਾਂ ਤੇ
ਪੁੱਛ ਗਿੱਛ ਤੋਂ ਕੀ ਪਤਾ ਲੱਗਾ ਵੀ ਕਿਹੜੇ ਪਿੰਡ ਦੇ ਚੋਰ?
ਇਹ ਭਿੰਡਰਾਂ ਨੂੰ ਦੱਸਦਾ ਜੀ ਆਹ ਜਿਹੜਾ ਮੁੰਡਾ ਫੜਿਆ ਗਿਆ।
ਅੱਛਾ, ਲੱਗਦਾ ਨਹੀਂ ਕਿ ਇਹ ਦਿਨੋਂ ਦਿਨ ਜਿਹੜੇ ਵਾਕਿਆ ਵੱਧਦੇ ਜਾ ਰਹੇ ਦਿਨ ਦਿਹਾੜੇ, ਕੋਈ ਡਰ ਨਹੀਂ ਚੋਰਾਂ ਨੂੰ?
ਨਾ, ਇਹਨਾਂ ਨੂੰ ਕੋਈ ਡਰ ਨਹੀਂ, ਰੱਜੇ ਹੁੰਦੇ, ਕੀ ਪਤਾ ਵਾ ਕੀ ਕਰਦੇ ਆ, ਮਾ ਇਹਨਾਂ ਰੱਜੇ ਹੁੰਦੇ ਆ, ਇਹਨਾਂ ਨੂੰ ਕੋਈ ਡਰ ਥੋੜਾ ਹੁੰਦਾ ਜੀ।
ਅੱਛਾ। ਅੱਛਾ।
ਹਾਂ, ਮਹਾ ਬੰਦਾ ਕੋਈ ਫੋਨ ਲੈਂਦਾ ਦਸ ਵੀਹ ਹਜ਼ਾਰ ਦਾ, ਕਿਤੇ ਬੰਦਾ ਮਿਹਨਤ ਕਰਦਾ।
ਕੀ ਕੰਮ ਕੀ ਕਰਦੇ ਹੋ?
ਮੇਰਾ ਸਲੂਨ ਦਾ ਕੰਮ ਆ ਜੀ, ਧਰਮਕੋਟ ਮੇਨ ਬਾਜ਼ਾਰ।
ਧਰਮਕੋਟ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।